ਐਡੀਓ ਮੁਰਦਾਬਾਦ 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 ਇਜਾਜੇ ਪੈਰਮੀਟਰ ਨਹੀਂ ਲਗਣਦੇ ਆਗੇ ਨਹੀਂ ਲਗਣਦੇ ਆਗੇ ਨਹੀਂ ਲਗਣਦੇ ਆਗੇ ਕੱਟਿਓਏ ਮੀਟਰਾਂ ਦੀਆਂ ਤਾਰਾਂ ਨਹੀਂ ਕੱਟਣ ਦਿਆਂਗੇ ਨਹੀਂ ਕੱਟਣ ਦਿਆਂਗੇ ਨਹੀਂ ਕੱਟਣ ਦਿਆਂਗੇ ਆਪ ਸਰਕਾਰ ਮੁਰਦਾਬਾਦ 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 ਐਡੀਓ ਮਰ ਜਾ ਹਾਏ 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 ਰੱਬ ਕੇ ਬਟੋ ਹਾਏ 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 ठाणे ਨੰਗੇ ਜਲਾ ਠਾਣੇ ਲੋਕਾਂ ਦੇ ਹੱਕ ਵਾਦੇ ਜਾਣੇ ਮੰਗ ਮੰਗ ਕੇ ਦੇਖ ਲਿਆ ਜੋਰ ਜਮਾ ਕੇ ਦੇਖਾਂਗੇ ਮੰਗ ਮੰਗ ਕੇ ਦੇਖ ਲਿਆ ਜੋਰ ਜਮਾ ਕੇ ਦੇਖਾਂਗੇ اے ਸਰਕਾਰਾਂ ਕਰਦੀਆਂ ਕੀ ਥੇਰਾ ਫੇਰੀ ਚਾਕੂ ਵੀ ਥੇਰਾ ਫੇਰੀ ਚੱਕ ਦਿਆਂਗੇ ਧੌਂ ਤੇ ਗੋਡਾ ਰੱਖ ਦਿਆਂਗੇ ਥੇਰਾ ਫੇਰੀ ਚੱਕ ਦਿਆਂਗੇ ਧੌਂ ਤੇ ਗੋਡਾ ਰੱਖ ਦਿਆਂਗੇ ਸਾਰੇ ਇਕਤਾ ਜਿੰਦਾਬਾਦ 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 ਨਾਲ ਨਾਲ ਲੋਕਾਂ ਦਾ ਇਕਤਾ ਜਿੰਦਾਬਾਦ ਜਿੰਦਾਬਾਦ ਜਿੰਦਾ ਕਿਸਾਨ ਮਜ਼ਦੂਰ ਸਾਲ ਮੇਰੀ ਪੰਜਾਬ ਜਿੰਦਾਬਾਦ ਜਿੰਦਾਬਾਦ ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਾ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਖਪੁਰ ਜੋਨ ਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡ ਹੈ ਗੋਤਪੁਖਰ ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਹੈ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਹੀ ਮੀਟਰ ਲਾਉਣ ਜਾਂਦੇ ਸੀ ਚਿੱਪ ਵਾਲਾ ਉਹ ਸਾਡੇ ਜੱਥੇਬੰਦਿਕ ਪਰਿਵਾਰ ਹੈ ਚੇਪੜਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਹਰ ਗਏ ਅਸੀਂ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਭਾਈ ਅਸੀਂ ਚੇਪੜਾ ਮੀਟਰ ਨਹੀਂ ਲਗੰਦੈਣਾ ਆਡਿਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ ਮੈਂ ਉਥੋਂ ਗੱਲ ਕੀਤੀ ਵੀ ਆਡਿਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨਹੀਂ ਗਾ ਵੀ ਕਿਸ ਨੂੰ ਨੇਰ ਜੱਭਾ ਲੈਣਾ ਆਡਿਓ ਸਾਹਿਬ ਇਹ ਕਿਤੇ ਕਾਨੂੰਨ ਨਹੀਂ ਗਾ ਵੀ ਕਿਸ ਨੂੰ ਨੇਰ ਜੱਭਾ ਲੈਣਾ ਕੋਈ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪੈਲੀਆਂ 'ਚ ਖੰਭੇ ਲੱਗੇ ਤਾਰਾਂ ਲੱਗੀਆਂ ਸਾਡੇ ਤੱਕ ਚੱਲ ਰਏ ਆ ਲੇਕਿਨ 32 ਇੱਕ ਪਾਸੇ ਤੇ ਭਗਵੰਦ ਮਾਨ ਨੇ ਫਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਨੇ ਆ ਐਸ ਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦੱਸਿਏ ਤਾਰਾਂ ਦੱਸਿਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ ਤੇ ਇੱਥੇ ਜੋੜ ਲੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਵਾਹ ਨੂੰ 32 ਤੋਂ ਬਾਂਝਾ ਕੀਤਾ ਗਿਆ ਹੀ ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਐਡੀਓ ਸਾਹਿਬ ਇਥੋਂ ਦਫ਼ਤਰੋਂ ਐਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਗਿਆ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਣਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਲਾਣ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿਸ ਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜੀ ਸਰਕਾਰ ਜੁਰਮਾਨੇ ਪਾਲੇ ਇੱਕ ਪਾਸੇ ਹਾਰ ਆਏ ਆ ਉਹ ਕਿਸ ਨੂੰ ਲਾਭ ਨਹੀਂ ਰਿਆ ਗੰਨਾ ਮਰ ਗਿਆ ਇਹ ਵੇੜ ਚ ਬਿਆਸ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਸ ਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸ ਦੇ ਮੌਤ ਹੋ ਜੇ ਤੇ ਕਹਿੰਦੇ 4 ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਘਾ ਤੱਤੇ ਘਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਹੀਂ ਦੱਸਣਾ ਚਾਹੁੰਨੇ ਆ ਜਿਹੜੇ-ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮਾ ਕਰਾਏ ਆ ਜਾਂ ਉਦਾਂ ਵੀ ਆ ਡੀਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ ਬੱਤੀ ਨਹੀਂ ਬੰਦ ਹੋਣ ਦਿਆਂਗੇ ਇਹ ਜਿ세 ਬੰਦਾ ਫੈਸਲਾ ਅਹੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਹੀਂ ਜਾਵਾਂਗੇ ਐਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਦੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰਾ ਵਾਲੀ ਗੱਲ ਨਹੀਂ ਉਹਨਾਂ ਨਾਲ ਗੱਲ ਕੀਤੀ ਨਹੀਂ ਮੇਰੇ ਨਾਲ ਪਹਿਲਾਂ ਗੱਲ ਕਰਨੀ ਬੰਦੀ ਹੈ ਇਹਨਾਂ ਦੀ ਆਏ ਨਹੀਂ ਇਹਨਾਂ ਨੂੰ ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ ਉਹ ਇਹਨਾਂ ਨੂੰ ਲੱਗਦਾ ਚਿਫੋਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟੀ ਮੋੜ ਦਾ ਮੀਟਰ ਲਾਇਆ ਦਾ ਬਿਜਲੀ ਚੋਰੀ ਕਰਨ ਰਿਹਾ ਤਾਰ ਲਾਈ ਹੈ ਸ਼ਿਕਾਇਤ ਹੋਈ ਹੈ ਇਹਨਾਂ ਦੀ ਕੁਛ ਨਹੀਂ ਕਿਸ਼ਿਆ ਨਹੀਂ ਬਿਣਾ ਬੋਲ ਸੁਆਗ ਨਰੇ ਲਾਉਂਦੇ ਹੈ ਤੇ ਉਹਨਾਂ ਨੂੰ ਕੁਛ ਨਹੀਂ ਚਾਹੀਦਾ ਦੱਸੋ ਉੱਚ ਅਧਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਰਿਹਾ ਕੋਈ ਗੱਲ ਅਲ ਕੀਤੀ ਨਹੀਂ ਸਿੱਧੇ ਆ ਕੇ ਮਿਸਬੀਹ ਕਰਨਗੇ ਗਾਲਾਂ ਕੱਢਣਗੇ ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਗਿਆ ਉਹ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ ਥਿਉਰੀ ਕਰਾਉ ਹਾਨੂੰ ਸਹੀ ਨਹੀਂ ਤੇ ਇਹ ਜਾਣ ਦੇਣਾ ਹੋਰ ਕੁਝ ਨਹੀਂ ਕਰਦੇ ਉਦਾਂ ਨਹੀਂ ਅਸੀਂ ਕਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਤੁਸੀਂ ਬੱਟ ਚਲਾਉਣੀ ਹੈ ਉਹ ਵੀ ਨਹੀਂ ਆਇਆ ਜੀ ਨਹੀਂ ਜਗਾ ਕਹੀਂ ਜਾਣ ਨਹੀਂ ਦੇਣਾ ਤਾਰ ਲਾ ਕੇ ਉਹ ਸਾਡੀ ਹੁਣ ਜਗਾ ਸਟਿਊਡੀ ਵੀ ਬਾਅਦ ਵਿੱਚ ਉਸ ਆ ਰੂਲ ਕਰਦੇ ਉਹਨਾਂ ਤਾਰ ਲਾ ਕੇ ਉਹਨੂੰ ਫਾਈਲ ਕਰਦੇ ਹੁਣ ਦੇ ਰਹੇ ਕੀ ਕਰਨਾ ਹੈ ਕਿ ਬਾਕੀ ਅਫਸਰਾਂ ਨੂੰ ਦੱਸਦਾ ਹੈ ਉਹ ਦਿਸਾਂ ਦੇ ਜੀ ਆਈਓ ਜਿਸ ਹਿਸਾਬ ਨਾਲ ਕਰਦੇ ਆ ਗੱਲ ਆ ਅਫਸਰ ਕਹਿੰਦੇ ਆਪੇ ਆ ਜਾਂਦੇ ਅਫਸਰ ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਤੋਂ ਕਾਰਵਾਈ ਕਰਕੇ ਜੋ ਕਾਰਵਾਈ ਹੋਏਗੀ ਆਪਾਂ ਹੋਈ ਹੈ ਸ਼ਾਇਦ ਜਿਹੜੀ ਵੀ ਗੱਲ ਆ ਇਹ ਦਸੀਨੀ ਦੋਰਾ ਉਹਨਾਂ ਨੇ ਦੁਬਾਰਾ ਦੱਸ ਦੇ ਕੋਈ ਬਹਿਣ ਨੇ ਅਹੀਂ ਕਹਿੰਦੇ ਆ ਪੈਸੇ ਜਮ੍ਹਾਂ ਕਰਾਣ ਤੇ ਮੀਟਰ ਲਵਾਣ ਤੇ ਬੱਤੀ ਬਾਲਣ ਨਹੀਂ ਕੀਤਾ ਜਾਂਦਾ ਮਿਸ ਜੂਈ ਨਾ ਕਰਨ ਗੁੰਮਰਾਹ ਨਾਦਰ ਨੂੰ ਹੁਕਮੀ ਆ ਮੀਟਰ ਦਾ ਇਸ਼ੂ ਨਹੀਂ ਆ ਗਾਇਚ ਇਹ ਮੀਟਰ ਲੱਥਾ ਦਾ ਮੀਟਰ ਨਾ ਬਦਲੀ ਹੋਣਾ ਉਹ ਨਵਾਂ ਲੱਗਣਾ ਹੈ ਬੱਤੀ ਬਾਲਣ ਦੇ ਉਹ ਡਾਇਰੈਕਟ ਦੋਹਾਂ ਟਾਈ ਦਾ ਮੀਟਰ ਲਾਇਆ ਤੇ ਚੇਪਲੇ ਮੀਟਰ ਦਾ ਐਕਸ਼ਨ ਤੇ ਲੱਗਣੇ ਚੇਪਲੇ ਮੰਨ ਲਓ ਕਿਤੇ ਵੀ ਸਾਡੇ ਕੋਲ ਚੇਪਲੇ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚੇਪਲੇ ਤੋਂ ਬਗਾਰ ਸਾਡੇ ਕੋਲ ਮੀਟਰ ਦੀ ਕੋਈ ਨਹੀਂ ਬਲੋਡ ਕਿੰਨਾ ਮੀਟਰ ਦੀ ਆਟ ਹੈ ਨਹੀਂ ਉਹ ਹੀ ਲਾਣਾ ਚੇਪਲੇ ਤੇ ਮਿਲਣਾ ਚੇਪਲੇ ਲਾਉਣੇ ਠੀਕ ਓਕੇ